ਸਾਸੀ ਗਾ ਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਤੇ ਆਪ ਸਾਰੇ ਜਾਣਦੇ ਆ ਜੀ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਅ ਹੜ੍ਹਾਂ ਦੇ ਕਾਰਨ ਮੇਰੀ ਸਾਰਿਆਂ ਨੂੰ ਬੇਨਤੀ ਆ ਜੀ ਆਪਣੇ ਆਪਣੇ ਇਲਾਕੇ ਦਾ ਆਪਣਾ ਆਪਣੇ ਪਿੰਡ ਆਪਣੇ ਆਪਣੇ ਸ਼ਹਿਰ ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ ਜ਼ਰੂਰ ਕਰੋ ਔਰ ਮੈਂ ਇਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ ਰਵੀ ਖਾਸਾਈਟ ਤੋਂ ਉਹਨਾਂ ਦੀ ਟੀਮ ਪੂਰੇ ਅ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਜੋਰਾਂ ਸ਼ੋਰਾਂ ਤੇ ਲੱਗੀ ਹੋਈ ਆ ਸੋ ਬਾਕੀ ਵੀ ਸਾਰਿਆਂ ਨੂੰ ਅਪੀਲ ਆ ਤੇ ਜਿਹੜੀਆਂ ਵੀ ਜਿੰਨੇ ਤੁਸੀਂ ਮਦਦ ਕਰ ਸਕਦੇ ਆ ਆਪਣੇ ਲੋਕ ਨੂੰ ਜਰੂਰ ਕਰੋ ਮੈਂ ਵੀ ਜਿੰਨੇ ਆਪਣੇ ਲੋਕ ਕਰ ਰਿਹਾ ਆ ਬਹੁਤ ਆ ਮਾੜਾ ਸਮਾਂ ਇਸ ਵੇਲੇ ਪੰਜਾਬ ਤੇ ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਆ ਸੋ ਮਾਲਕ ਅੱਗੇ ਬਸਰਦਾਸ ਕਰਨੀ ਆ ਚੜ੍ਹਦੀ ਕਲਾ 'ਚ ਰਹਿਣਾ ਤੇ ਜਿੰਨੇ ਵੀ ਮਦਦ ਕਰ ਸਕਦੇ ਜੁਰ ਕਰੋ ਸੋ ਇੱਕ ਵਾਰ ਫਿਰ ਖਾਲਸਾ ਜਿਹੜੇ ਤੋਂ ਰਵੀ ਖਾਲਸਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰਾਂ ਉਹਨਾਂ ਦੇ ਜਿਹੜੇ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਇਸ ਵੇਲੇ ਸੋ ਮਾਲਕ ਕਿਰਪਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ